ਸੋ ਹਾਂਜੀ ਬਈ, ਅੱਜ ਆਪਾਂ ਆਏ ਆ ਮੌੜ ਮੰਡੀ ਬੱਕਰੀਆਂ ਦੀ ਮੰਡੀ ਤੇ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਹੜੇ ਕਿਹੜੇ ਜਾਨਵਰ ਆਏ ਆ ਮੰਡੀ ਤੇ। ਤੇ ਇਹ ਮੰਡੀ ਵੀਰਵਾਰ ਨੂੰ ਲੱਗਦੀ ਆ, ਮੌੜ ਮੰਡੀ ਵਿਖੇ ਲੱਗਦੀ ਹੈ ਇਹ ਮੰਡੀ।
ਪਮੇਰੀਅਨ ਦੇ ਮੇਲ ਆ ਕਿ ਫੀਮੇਲ? ਠੀਕ ਆ। ਇੱਕ ਆ ਹੋਰ ਬੱਚਾ, ਠੀਕ ਆ। ਦੋਨੇ ਮੇਲ ਹੀ ਆ। ਇਹ ਕੀ ਰੇਟ ਕਰਦੇ ਆਪਾਂ ਇਹਨਾਂ ਦਾ? ਪੰਜ ਪੰਜ ਹਜ਼ਾਰ। ਮੋਬਾਈਲ ਨੰਬਰ ਬੋਲ ਦਿਓ ਵੀ ਆਪਣਾ ਕਿੰਨਾ? ਸਤਾਨਵੇਂ ਸੱਤ ਸੌ ਨੜਿਨਵੇਂ ਉਨਾਸੀ ਛੇ ਸੌ ਉਨਾਸੀ ਤਿੰਨ ਸੌ ਛਿਹੱਤਰ। ਠੀਕ ਹੈ ਬਈ। ਉਹ ਆਪਣਾ ਡੌਗ ਸੇਲ ਪਰਚੇਜ ਦਾ ਕੰਮ ਹੀ ਹੈ ਬਈ। ਠੀਕ ਹੈ।
ਸੋ ਹਾਂਜੀ, ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਚਿੜੀਆਂ, ਬਜਰੀਗਰ ਚਿੜੀਆਂ ਇਹ ਤੇ ਅਲੱਗ-ਅਲੱਗ ਰੰਗਾਂ ਦੇ ਵਿੱਚ ਆ ਤੇ ਸਾਢੇ ਪੰਜ ਸੌ ਰੁਪਈਆ ਰੇਟ ਆ ਇਹਨਾਂ ਦਾ। ਤੇ ਜੇਕਰ ਕਿਸੇ ਨੇ ਇਹ ਖਰੀਦਣੀ ਆ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਚਿੜੀਆਂ ਖਰੀਦ ਸਕਦੇ ਹੋ। ਮੰਡੀ ਤੇ ਲੈ ਕੇ ਆਏ ਆ ਵੀ ਮੌੜ ਮੰਡੀ ਤੇ, ਬਹੁਤ ਸੋਹਣੀਆਂ ਚਿੜੀਆਂ। ਬਾਕੀ ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਮੰਡੀ ਜਿਹੜੀ ਆ ਬਹੁਤ ਜ਼ਿਆਦਾ ਭਰਦੀ ਆ। ਤੇ ਇੱਧਰ ਆ ਗਿਆ ਬੱਕਰੀਆਂ ਦਾ ਹਾਰ ਸ਼ਿੰਗਾਰ ਦਾ ਸਮਾਨ ਤੇ ਸਾਰੇ ਤਰ੍ਹਾਂ ਦਾ ਜਿਹੜਾ ਸਮਾਨ ਇੱਥੋਂ ਮਿਲ ਜਾਂਦਾ, ਝੋਲੀਆਂ ਵਗੈਰਾ, ਪਟੇ, ਰੱਸੇ। ਤੇ ਇਸ ਤੋਂ ਬਾਅਦ ਆ ਗਿਆ ਜੀ ਮੂੰਗਫਲੀ ਦਾ ਨੀਰਾ ਤੇ ਇਹ ਵੀ ਸੇਲ ਵਾਸਤੇ ਲੈ ਕੇ ਆਉਂਦੇ ਆ ਬਾਈ ਤੇ ਬਹੁਤ ਜ਼ਿਆਦਾ ਜਿਹੜੇ ਨੀਰਾ ਇੱਥੇ ਸੇਲ ਹੋ ਜਾਂਦਾ। ਤੇ ਬਾਕੀ ਜੇਕਰ ਕਿਸੇ ਨੇ ਇਹ ਨੀਰਾ ਖਰੀਦਣਾ, ਆਪਣੇ ਚੈਨਲ ਤੇ ਪਹਿਲਾਂ ਵੀਡੀਓ ਪਾਈ ਸੀ ਉਹ ਤਾਂ ਉਹਦੇ ਤੇ ਆਪਾਂ ਜਿਹੜੇ ਨੰਬਰ ਆ ਉਹ ਦਿੱਤੇ ਹੋਏ ਆ ਨੀਰੇ ਵਾਲਿਆਂ ਦੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਆਂਡੇ ਵਾਲੀਆਂ ਮੁਰਗੀਆਂ, ਆਰ ਆਈ ਆਰ ਆ, ਬਲੈਕ ਕੈਸਟਲ ਹੋਇਆ ਤੇ ਮੁਰਗੇ ਵੀ ਆ ਵਿੱਚੇ। ਤੇ ਇਹ ਵੀ ਸੇਲ ਵਾਸਤੇ ਲੈ ਕੇ ਆਏ ਬਈ, ਕਾਫੀ ਜ਼ਿਆਦਾ ਨਗ ਆ। ਤੇ ਮੋਬਾਇਲ ਨੰਬਰ ਜਿਹੜਾ ਉਹਨਾਂ ਨੇ ਨਹੀਂ ਸ਼ੇਅਰ ਕੀਤਾ, ਇਸ ਲਈ ਆਪਾਂ ਮੋਬਾਇਲ ਨੰਬਰ ਨਹੀਂ ਦੇ ਸਕਦੇ, ਪਰ ਮੰਡੀ ਤੇ ਲੈ ਕੇ ਆਏ ਸੀਗੇ ਤੇ ਉੱਥੇ ਬਹੁਤ ਜ਼ਿਆਦਾ ਮੁਰਗੀਆਂ ਆਉਂਦੀਆਂ। ਬਾਕੀ ਬੀਟਲ ਬੱਕਰੀਆਂ ਆ ਗਈਆਂ, ਬੱਕਰੇ ਆ ਗਏ ਤੇ ਬਹੁਤ ਜ਼ਿਆਦਾ ਬੀਟਲ ਬੱਕਰੀਆਂ ਮੰਡੀ ਦੇ ਵਿੱਚ ਆਉਂਦੀਆਂ। ਜੇਕਰ ਕਿਸੇ ਨੇ ਚੰਗੀਆਂ ਬੀਟਲ ਬੱਕਰੀਆਂ ਲੈਣੀਆਂ ਤਾਂ ਤੁਸੀਂ ਮੰਡੀ ਤੇ ਆ ਕੇ ਬੱਕਰੀਆਂ ਖਰੀਦ ਸਕਦੇ ਹੋ ਤੇ ਬੀਟਲ ਬੱਕਰੇ ਵੀ ਆ ਚੰਗੀ ਨਸਲ ਦੇ। ਤੇ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਨਗ ਆਏ ਆ।
ਹਾਂਜੀ ਵੀ ਆਪਾਂ ਮੌੜ ਮੰਡੀ ਤੇ ਆਏ, ਬੱਕਰੀਆਂ ਮੰਡੀ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਬਰਬਰੀ ਬੱਕਰੀਆਂ ਇਹ ਸੇਲ ਵਾਸਤੇ ਕਾਫੀ ਨਾਲ ਜੀ। ਬਈ ਜਿਹੜੀ ਆ ਪਹਿਲੇ ਨੰਬਰ ਤੇ ਆ ਬੱਕਰੀ, ਇਹਦੇ ਕੀ ਡਿਟੇਲ ਆ ਬਈ?
ਇਹ ਬਈ ਖੀਰੀ ਪਾਠਾ, ਸੱਤ ਮਹੀਨੇ ਉਮਰ ਹੈ ਇਹਦੀ।
ਠੀਕ ਹੈ। ਤੇ ਇਹਦੇ ਕੀ ਰੇਟ ਕਰਦੇ ਆਪਾਂ?
ਇਹਦਾ ਬਈ ਤੇਰਾਂ ਹਜ਼ਾਰ ਕਰਦੇ ਆ।
ਠੀਕ ਹੈ। ਇਸ ਤੋਂ ਅੱਗੇ ਆ ਗਏ ਬਈ ਬੱਕਰੇ ਆ ਕਿ?
ਇਹ ਪੱਠਾ ਹੀ ਆ ਬਈ ਦੋਵੇਂ।
ਠੀਕ ਹੈ। ਤੇ ਇਹਨਾਂ ਦਾ ਆਪਾਂ ਕੀ ਰੇਟ ਕਰਦੇ ਆ ਬਈ?
ਇਹਨਾਂ ਦੋਵਾਂ ਦਾ ਬਈ ਪੈਂਹਠ ਪੈਂਹਠ ਸੌ।
ਠੀਕ ਆ, ਇਹਨਾਂ ਦੋਨਾਂ ਦਾ ਹੈ।
ਹਾਂਜੀ।
ਠੀਕ ਆ। ਤੇ ਇਸ ਤੋਂ ਅੱਗੇ ਆ ਇੱਕ ਚਿੱਟੀ ਪੱਠ ਆ ਗਈ।
ਇਹ ਇਹ ਤੇ ਬਈ ਇੱਕ ਹੋਰ ਹੈ ਇਹਦੇ ਨਾਲ ਹੀ।
ਇੱਕ ਆ ਰਹੀ।
ਹਾਂ, ਇਹਨਾਂ ਦੋਵਾਂ ਦਾ ਪਚਵੰਜਾ ਪਚਵੰਜਾ ਸੌ।
ਠੀਕ ਹੈ। ਤੇ ਇੱਕ ਇੱਧਰ ਬੈਠੀ ਬੱਕਰੀ, ਇਹ ਕਿਵੇਂ?
ਇਹ ਬਈ ਦੋ ਦੰਦ ਬੱਕਰੀ ਹੈ, ਇਹ ਸੂਈ ਹੋਈ ਆ, ਮਗਰ ਪਾਠਾ।
ਮਗਰ ਕੀ ਬਈ ਇਹਨੇ?
ਇਹਦੇ ਮਗਰ ਬਈ ਪਾਠਾ ਤੇ ਬੱਕਰੀ ਦਾ ਥਣ ਹਵੇਨਾ ਬਹੁਤ ਵੱਡਾ ਜਾਣੀ ਕਿ।
ਠੀਕ ਹੈ।
ਹਾਂ।
ਚੰਗੇ ਦਾ ਸਾਰੀ ਬੱਕਰੀ ਹੈ ਬਈ, ਖਾਣਾ ਬਹੁਤ ਚੰਗਾ।
ਗੁਲਾਬੀ ਚਮੜੀ ਚ ਆ।
ਠੀਕ ਹੈ ਬਈ, ਭੁੰਨੀਆਂ ਹੀ ਹੈ।
ਤੇ ਇਹਦਾ ਕੀ ਰੇਟ ਕਰਦੇ ਆਪਾਂ?
ਇਹਦਾ ਬਈ ਪੰਦਰਾਂ ਹਜ਼ਾਰ।
ਠੀਕ ਹੈ। ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਬਈ।
ਸੱਤਰ ਅੱਠ ਉਨਾਸੀ ਤਿਰਾਨਵੇਂ ਅੱਠ ਪਚਵੰਜਾ।
ਠੀਕ ਹੈ। ਏਰੀਆ ਕਿਹੜਾ ਵੀ ਆਪਣਾ?
ਪਿੰਡ ਬਈ ਆਸਾ ਬੁੱਟਰਾ।
ਠੀਕ ਹੈ।